ਸਾਡੇ ਰਾਜੇ ਮਹਾਰਾਜੇ ਸੀ, ਉਹ ਸ਼ਾਇਦ ਉਹ ਸਮਝਦੇ ਹੋਣ ਵੀ ਲੈ ਅਸੀਂ ਵੀ ਤਾਂ, ਸਾਡੀਆਂ ਵੀ ਤਾਂ ਗੋਪੀਆਂ ਹੀ ਹੋਣਗੀਆਂ।
ਜੀ,
ਉਹਨਾਂ ਔਰਤਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ, ਕਈਆਂ ਕਈਆਂ ਨੂੰ ਕਈਆਂ ਨੂੰ ਪਤਾ ਹੀ ਨਹੀਂ, ਇੱਕ ਵਾਰ ਤੋਂ ਵੱਧ ਵਾਰੀ ਨਹੀਂ ਸੀ ਆਉਂਦੀ। ਹੁਣ ਜਿਹਦੀਆਂ ਤਿੰਨ ਸੌ ਸੱਠ ਰਾਣੀਆਂ ਸੀਗੀਆਂ,
ਹੂੰ
ਨਿਆਣੇ ਕਿੰਨੇ ਜੰਮੇ ਹੋਣਗੇ ਉਸਨੇ? ਮੈਂ ਜਦੋਂ ਦਸਵੀਂ, ਨੌਵੀਂ, ਪੰਜਵੀਂ ਤੋਂ ਦਸਵੀਂ ਤੱਕ ਮੈਂ ਪਿੰਡ ਭਸੌੜ 'ਚ ਰਹੀ ਹਾਂ, ਸੰਗਰੂਰ ਔਰ ਮਲੇਰਕੋਟਲੇ ਦੇ, ਮਲੇਰਕੋਟਲੇ ਔਰ ਧੂਰੀ ਦੇ ਦਰਮਿਆਨ ਪਿੰਡ ਹੈ।
ਜੀ। ਹੂੰ
ਤੋ ਇਹ ਮੈਂ ਗੱਲ ਸੱਠਵਿਆਂ ਦੀ ਕਰ ਰਹੀ ਹਾਂ।
ਅੱਛਾ।
ਸਿਕਸਟੀਜ਼ ਦੀ।
ਹੂੰ
ਸਾਡੇ ਘਰ ਦੇ ਸਾਹਮਣੇ ਇੱਕ ਘਰ ਸੀਗਾ ਜਿਹੜਾ ਜਿਹਦੀ ਜਿਹਦੀ ਮਾਂ ਜਿਹੜੀ ਹੈ ਲੇਡੀ ਦੀ, ਉਹ ਮਹਾਰਾਜੇ ਦੇ ਕਿਸੇ ਮਹਾਰਾਣੀ ਦੇ ਬੱਚੇ ਦੀ ਚੁੰਘਾਵੀ ਰਹੀ ਹੈ।
ਅੱਛਾ।
ਉਹ ਬੜਾ ਕੁਛ ਦੱਸਦੀ ਸੀ। ਉਹ ਇੰਨੇ ਸਾਲ ਰਹੀ ਹੈ ਮਹਾਰਾਜਾ ਪਟਿਆਲੇ ਦੇ, ਚੁੰਘਾਵੀ ਰਹੀ ਹੈ ਉਹ।
ਹੂੰ
ਬੱਚੇ ਨੂੰ ਦੁੱਧ ਪਿਲਾਉਂਦੀ ਸੀ ਰਾਣੀਆਂ, ਰਾਣੀਆਂ ਦੁੱਧ ਨਹੀਂ ਪਿਲਾਉਂਦੀਆਂ ਸੀਗੀਆਂ।
ਅੱਛਾ।
ਔਰ ਉਹ ਇੰਨਾ ਕੁਛ ਦੱਸਦੀ ਸੀ ਵੀ ਰਾਣੀਆਂ ਨੂੰ ਕਈਆਂ ਤੜਫਦੀਆਂ ਸੀ ਰਾਣੀਆਂ, ਉਹਨਾਂ ਨੂੰ ਬੜੇ ਸ਼ਾਨਦਾਰ ਵਸਤਰ ਪਹਿਨਣ ਨੂੰ, ਕਮਰੇ, ਦਾਸੀਆਂ, ਲਾਮ ਲਸ਼ਕਰ, ਜਰੀਆਂ, ਤਿੱਲੇ, ਗੋਟੇ ਮਿਲਦੇ ਸੀਗੇ, ਸੋਨਾ ਚਾਂਦੀ।
ਹੂੰ
ਲੇਕਿਨ ਇੱਕ ਔਰਤ ਲਈ ਇੱਕ ਪਤੀ ਦੀ ਛੋਹ, ਮੁਹੱਬਤ ਬੜੀ ਦੂਰ ਦੀ ਗੱਲ ਹੈ, ਉਹਦੀ ਛੋਹ, ਉਹਦਾ ਮਿਲਣਾ, ਉਹਦੀ ਸਾਂਝ ਬੜੀ ਜ਼ਰੂਰੀ ਹੁੰਦੀ।
ਹੂੰ
ਉਹਦੀ ਵੀ ਤਾਂ ਸਰੀਰਕ ਲੋੜ ਹੋਊਗੀ।
ਜੀ। ਹੂੰ
ਉਹਨਾਂ ਨੂੰ ਜਦੋਂ ਉਹ ਲੈ ਕੇ ਆਉਂਦੇ ਸੀ, ਉਦੋਂ ਤਾਂ ਮਹਾਰਾਜਾ ਇੱਕ ਦੋ ਦਿਨ ਉਹਦੇ ਨਾਲ ਸਹਿਵਾਸ ਕਰਦਾ ਹੋਊਗਾ, ਉਦੋਂ ਬਾਅਦ ਚ ਪਤਾ ਹੀ ਨਹੀਂ।
ਹੂੰ
ਜੇ ਉੱਥੇ ਉਹ ਕਹਿੰਦੇ ਬੜਾ ਸਾਰਾ ਉਹ ਟੈਂਕ ਸੀਗਾ, ਉਹਨਾਂ ਨੂੰ ਤਲਾਬ ਕਹਿੰਦੇ ਆ ਮਹਿਲ ਮਹਿਲ ਦੇ ਵਿੱਚ, ਉਸ ਤਲਾਬ ਦੇ ਵਿੱਚ ਮਹਾਰਾਣੀਆਂ ਵੀ ਕਿਨਾਰਿਆਂ ਤੇ ਬੈਠੀਆਂ ਹੁੰਦੀਆਂ ਸੀ ਤੇ ਮਹਾਰਾਜਾ ਨਹਾਉਂਦਾ ਸੀ।
ਹੂੰ
ਫਿਰ ਜਿਹੜੀ ਰਾਣੀ ਸੋਹਣੀ ਲੱਗਦੀ ਸੀ ਉਹਨੂੰ ਆਪਣੇ ਕਮਰੇ 'ਚ ਬੁਲਾਉਂਦਾ ਸੀ।
ਹੂੰ
ਇਹ ਇਹ ਸਾਡਾ ਇਹ ਮੇਰਾ ਦੱਸਣ ਦਾ ਭਾਵ ਇਹ ਹੈ ਕਿ ਮਰਦ ਲਈ ਔਰਤ ਇੱਕ ਵਰਤੇ ਜਾਣ ਵਾਲੀ ਸ਼ੈ ਰਹੀ ਹੈ।